ਵਾਹ ਜੀ ਜੀ ਕਾਲਸਾ ਵਾਹ ਬਤਨ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਜਿਵੇਂ ਆਪ ਸਭ ਸੰਗਤਾਂ ਪਲੀ ਪਾਣ ਜਾਣਦੇ ਹੋ ਕਿ ਸਿੱਖ ਸਿਧਾਂਤੀ ਜੋਧੇ ਭਾਈ ਭਜਨ ਸਿੰਘ ਜੀ ਜਿਨ੍ਹਾਂ ਦੇ ਅਸ਼ਕਦੀ ਲਈ ਪੋਸਟ ਸੋਸ਼ਲ ਮੀਡੀਆ ਤੇ ਆਪਣੀ ਬੋਧੀ ਪਤੀ ਮਨਤਰੀਤਤਵਤਵ ਦੇ ਲਿਆਕਾਪਤੀ ਪਾਈ ਹੋਈ ਸੀ ਇਸ ਬੱਚੀ ਦੇ ਦਾ ਵਾਸਤੇ ਸੰਗਤ ਜਿਹੜੀ ਹੈ ਉਸ ਹੱਦ ਤੱਕ ਰਿਉਂਕਿ ਇਸ ਬੱਚੀ ਦਾ ਬਾਪ ਉਹਨੇ ਪਿਛਲੇ ਸਾਲ ਨੇ ਚੜਾਈ ਤੋਂ ਪਰਸ ਤੋਂ ਕਰਾਇਆ ਬਾਪ ਜਾਂਸੀ ਦੇ ਹੋਰਾਂ ਨੇ ਇਸ ਬੱਚੀ ਨੂੰ ਪਾਲਿਆ 12 ਟਮਾਟਰ 12 ਤਬਾਕਾ ਪੜਾਈ ਜਿਹੜੀ ਸੀ ਉਸ ਦਾ ਜਾਂਸੀ ਦੇ ਹੋਰਾਂ ਨੇ ਬੜੇ ਔਖੇ ਹੋ ਕੇ ਇਸ ਬੱਚੀ ਨੂੰ ਪੜਾਈ ਕਰਵਾਈ ਪਰਵਾਰ ਦਾ ਬਾਪ ਕੋਸ਼ਿਸ਼ ਨਹੀਂ ਕੀਤਾ ਔਰ ਇਸ ਬੱਚੀ ਦੇ ਦਾ ਵਾਸਤੇ ਜਿਹੜੀ ਅਪੀਲ ਸੰਗਤ ਨੂੰ ਸਬਾਤ ਜਾਂਸੀ ਦੇ ਹੋਰਾਂ ਨੇ ਕੀਤੀ ਸੀ ਉਹਦੇ ਤਹਿਤ ਇੱਕ ਵਿਅਕਤੀ ਜੋ ਕੱਲ੍ਹ ਚੌਣਾਟੇ ਸਰਦਾਰ ਜਾਸਨ ਸਿੰਘ ਜਿਹੜੇ ਨਾਲ ਬੱਚੀ ਮਿਲਕਾ ਉਸ ਬੱਚੀ ਦਾ ਵਿਆਹ ਹੈ ਸਿੰਘ ਕੁਬਿੰਦਰ ਸਿੰਘ ਮਰਦੀ ਤੋਂ ਇਹ ਬੱਚੀ ਨਾਲ ਬੈਠੀ ਹੋਈ ਹੈ ਤੇ ਜਦ ਇਹ ਪੋਸਟ ਸੋਸ਼ਲ ਮੀਡੀਆ ਤੇ ਪਈ ਤੇ ਬਹੁਤ ਸਾਰੇ ਸੰਗਤ ਜਿਹੜੀ ਸੀ ਪਰਿਵਾਰ ਦੀ ਸਹਾਇਤਾ ਕਰਨ ਵਾਸਤੇ ਅੱਗੇ ਆਈ ਤੋ ਕਿ ਕਈ ਦਿਨਾਂ ਬਹੁਤ ਐਸੇ ਘਰਨ ਨੇ ਕਿ ਜਿਹੜੇ ਗੋਮਨਾਰਮੀ ਵਿੱਚ ਜ਼ੀਰਾ ਹੀ ਨਹੀਂ ਤੇ ਚੀਨਾ ਦੇ ਸੇਰਾਂ ਬਾਰੇ ਇਸ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ ਸੀ ਉਹ ਰੇਸੀ ਪਤਾ ਉਹ ਜਦ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਐਸੇ ਵੀ ਪਰਵਾਹ ਦੇ ਕੋੜਾ ਜਿਹਾ ਪਟਾੜੇ ਦੇ ਮੁਰਗੀ ਮਹੱਲੇ ਦੇ ਉੱਤੇ ਸਹਾਇਤਾ ਕਰਨ ਵਾਸਤੇ ਪਹੁੰਚੇ ਹੋਏ ਆ ਪੂਰਵਾਰ ਪਰਵਾਰ ਵੱਲੋਂ ਬੜੇ ਜਿੰਮਰਤ ਸਹਿਦ ਸੰਵਾਦ ਕਰਦਿਆਂ ਹੋਇਆ ਇੱਕ ਅਪੀਲ ਕੀਤੀ ਜਾਂਦੀ ਹੈ ਦੇਸ਼ ਦੀ ਕੀਤੀ ਜਾਂਦੀ ਹੈ ਕਿ ਬੱਚੀ ਦੇ ਯਤਨਾਂ ਵਾਸਤੇ ਸੰਕਟ ਨੇ ਬਹੁਤ ਸਹਿਯੋਗ ਕੀਤਾ ਹੈ ਸਾਰੇ ਪ੍ਰਬੰਧ ਪੱਤੀ ਦੇ ਰਿਹਾ ਕਾਰਜਾਂ ਦੇ ਹੋ ਚੁੱਕੇ ਨੇ ਸੰਗਤ ਨੂੰ ਬੇਨਤੀ ਹੈ ਕਿ ਹੁਣ ਪਰਿਵਾਰ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਦੀ ਲੋੜ ਪਰਿਵਾਰ ਨੂੰ ਪੱਤੀ ਦੇ ਇਹਨਾਂ ਕਾਰਜਾਂ ਵਾਸਤੇ ਲੋੜੀਂਦੀ ਨਹੀਂ ਹੈ ਕੋਈ ਵੀ ਸਹਾਇਤਾ ਇਸ ਦਿਨ ਲਈ ਚਾਹੀਦੀ ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੇ ਸੰਗਤ ਦੇ ਤੋਂ ਕੋਈ ਸਹਾਇਤਾ ਸੰਗਤ ਦੇ ਤੋਂ ਕੋਈ ਸਹਾਇਤਾ ਚਾਹੀਦੀ ਹੋਵੇ ਤੇ 8 ਦਾ 25 ਗਰੁੱਪ ਕਰਤੀ ਜਾਏਗੀ ਇਹ ਸਾਰੀ ਦੀ ਸਾਰੀ ਸੇਵਾ ਹਜ਼ੂਰ ਸੋਸਾਇਟੀ ਯੂਕੇ ਦੇ ਵੱਲੋਂ ਇਹ ਸਾਰੀ ਸੇਵਾ ਉਹ ਸਾਰੇ ਜਨਰਵਰੀ ਇਸਪਲਟੀ ਦੇ ਜਾ ਕਾਰਜਾ ਦਿੱਤੀ ਗਈ ਹੈ ਕਿਰ ਵੀ ਸਾਰਾ ਖਾਲਸਾ ਪੰਥ ਸਰਬਾਰ ਖਜਾਨ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਕਿ ਉਪਜਾ ਦੇ ਅਸੀਂ ਆ ਕੇ ਉਹਨਾਂ ਨੂੰ ਬੜੇ ਆ ਉਹ ਸਾਰਾ ਵਾਰਤਾਲਾ ਜੋ 1978 ਵਿੜੇ ਹੋਇਆ 1978 ਤੋਂ ਬਾਅਦ ਨਹੀਂ ਕਿ ਹੋਇਆ ਜੋ ਜੋ ਅਤਿ ਸ਼ਾਦਾ ਦੇਣਾ ਤੇ ਹੋਇਆ ਜੋ ਜੋ ਨੁਕਸਾਨ ਇਹਨਾਂ ਪਰਿਵਾਰ ਦਾ ਪ੍ਰਾਪਰਟੀ ਦਾ ਨੁਕਸਾਨ ਜਿਹੜਾ ਹੋਇਆ ਉਹ ਸਾਰੀ ਵਾਰਤਨਾਬ ਆ ਕੇ ਜਿਹਨਾਂ ਦੇ ਪਾਸੋਂ ਸੁਣੀ ਹੈ ਮਨ ਨੂੰ ਬਹੁਤ ਦੁੱਖ ਜਿਹਾ ਲੱਗਾ ਕਿ ਐਸੇ ਸੰਘਰਸ਼ੀ ਪਰਿਵਾਰ ਜਿਨ੍ਹਾਂ ਨੇ ਪੂਰਸ ਦਾ ਤਸ਼ੱਬ ਚੱਲਿਆ ਹੋਵੇ ਜਿਨ੍ਹਾਂ ਦਾ ਨਾਕਾ ਨੁਕਸਾਨ ਸਿੱਧ ਸੰਦੋਸ਼ ਵਿੱਚ ਕਰਵਾਇਆ ਹੋਵੇ ਤੇ ਪੂਰਵਾਰ ਸਾਡੇ ਸਾਰੇ ਹਜ਼ਰ ਤੋਂ ਤੱਕ ਅਣਬੋਲੇ ਨੇ ਔਰ ਸੋਸ਼ਲ ਮੀਡੀਆ ਤੇ ਸਾਰੀਆਂ ਪੋਸਟਾਂ ਪ੍ਰਵਾਰ ਤੱਕ ਸੰਗਤ ਨੇ ਪਹੁੰਚ ਗਈ ਈਨਾ ਜਿਨ੍ਹਾਂ ਦੇ ਤਾਰੂ ਮੰਨਨ ਕਰਕੇ ਇਸ ਬੱਚੀ ਦੇ ਕਾਰਜਾਂ ਵਾਸਤੇ ਸਹਿਯੋਗ ਕੀਤਾ ਸਦਕਾ ਖਾਨ ਸਿੰਘ ਜੀ ਵੱਲੋਂ और बाा जी जबो गाण वाले वालों जो शुरू तो ही इस परिवार के नुड़े हुए हैं शुरू तो ही परिवार बना के देने की सहायता उन्होंने की गई है और पेंशन के तौर पर हर महीने जी सहायता है वो सरदार प्रजान सिंह जी बलों में की जा रही है उन्होंने सारे का सरदार प्रजान सिंह जी वालों बहुत बहुत धनवाद किया जाता है बच्चे के ब्याह कार जाए सदार गजान सिंह जी कोर बहुत बहुत बुराइया ने यह बच्ची इस परिवार की बची नहीं गर्शी बच्ची है, ए संघर्षी परिवार की बची है यह पंथ की बची है सतगुरु मेहर कर इस बच्ची नी के सारे सुख प्रदान कर वाहगुरु जी का खालसा